ਤਾਂ ਬੀਤੇ ਦਿਨੀ PRTC ਅਤੇ punbus ਦੇ ਮੁਲਾਜ਼ਮਾਂ ਦਾ chandigarh transport ਅੰਡਰਟੇਕਿੰਗ ਦੇ ਨਾਲ ਵਿਵਾਦ ਹੋ ਗਿਆ ਸੀ। ਤਾਂ ਪੰਜਾਬ ਦੇ transport ਮਹਿਕਮੇ ਦੇ ਮੁਲਾਜ਼ਮਾਂ ਨੇ CTU ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਸੀ। ਤਾਂ chandigarh ਦੇ ਵਿੱਚ ਅੱਡਾ ਫੀਸ ਦੇ ਵਾਧੇ ਨੂੰ ਲੈ ਕੇ ਅਤੇ ਟਾਈਮ ਟੇਬਲ ਦੇ ਵਿੱਚ ਮਨਮਾਨੀਆਂ ਨੂੰ ਲੈ ਕੇ ਵੱਡਾ ਪ੍ਰਦਰਸ਼ਨ ਆ ਜਿਹੜਾ ਉਹ PRTC ਅਤੇ ਪੰਜਾਬ ਰੋਡਵੇਜ਼ ਦੇ ਕਾਮਿਆਂ ਨੇ ਕੀਤਾ ਸੀ। ਤਾਂ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਸੀ ਕਿ CTU ਦੀਆਂ ਬੱਸਾਂ ਨੇ ਜਿਹੜੀਆਂ ਉਹ ਐਗਰੀਮੈਂਟ ਤੋਂ ਦੁੱਗਣੇ ਕਿਲੋਮੀਟਰ ਕਰ ਰਹੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੇ ਤਿੱਖਾ ਵਿਰੋਧ ਇਸ ਦਾ ਕੀਤਾ ਸੀ ਅਤੇ ਉਹਨਾਂ ਦੇ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ CTU ਦੀਆਂ ਬੱਸਾਂ ਨੇ ਜਿਹੜੀਆਂ ਉਹ ਰੋਕੀਆਂ ਗਈਆਂ ਸੀ। ਤਾਂ 2 ਦਿਨ ਇਹ ਸਾਰਾ ਕੁਝ ਚੱਲਦਾ ਰਿਹਾ, ਜਿਸ ਕਰਕੇ ਯਾਤਰੀ ਨੇ ਜਿਹੜੇ ਉਹ ਵੱਡੇ ਪੱਧਰ ਉੱਤੇ ਖੱਜਲ ਖਵਾਰ ਹੋਏ। ਤਾਂ ਹੁਣ ਇਹ ਮਸਲਾ ਜਿਹੜਾ ਉਹ ਹੱਲ ਹੋ ਗਿਆ ਏ। ਪੰਜਾਬ ਦੀਆਂ ਬੱਸਾਂ ਨੇ ਜਿਹੜੀਆਂ ਉਹ ਵੀ ਮੁੜ ਤੋਂ chandigarh ਵਿੱਚ ਜਾਣਾ ਸ਼ੁਰੂ ਹੋ ਗਈਆਂ ਨੇ, ਜਿਸ ਕਰਕੇ ਯਾਤਰੀ ਨੇ ਜਿਹੜੇ ਉਹ ਰਾਹਤ ਮਹਿਸੂਸ ਕਰ ਰਹੇ ਨੇ। ਦੂਜੇ ਪਾਸੇ ਪੰਜਾਬ ਰੋਡਵੇਜ਼ ਅਤੇ PRTC ਦੇ ਮੁਲਾਜ਼ਮਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ CTU ਦੇ ਅਧਿਕਾਰੀਆਂ ਦੇ ਵੱਲੋਂ ਪੰਜਾਬ ਦੇ ਅਧਿਕਾਰੀਆਂ ਨੂੰ ਲਿਖਤੀ ਪੱਤਰ ਭੇਜਿਆ ਗਿਆ ਹੈ। ਇਸ ਦੇ ਨਾਲ ਹੀ ਮੀਟਿੰਗ ਆ ਜਿਹੜੀ ਉਹ ਵੀ 6ਵੇਂ ਮਹੀਨੇ ਵਿੱਚ ਤੈਅ ਹੋਈ ਹੈ। ਤਾਂ ਇਸ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਕੱਢਿਆ ਜਾਵੇਗਾ, ਲੇਕਿਨ ਅਗਰ ਮਸਲੇ ਦਾ ਕੋਈ ਹੱਲ ਨਹੀਂ ਨਿਕਲਿਆ ਤਾਂ ਉਹ ਦੁਬਾਰਾ ਤੋਂ CTU ਦੇ ਖਿਲਾਫ ਸੰਘਰਸ਼ ਕਰਨਗੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੰਜਾਬ ਦੇ ਰੋਡਵੇਜ਼ ਕਾਮਿਆਂ ਦਾ, ਆਓ ਦੇਖਦੇ ਹਾਂ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ CTU ਦੇ ਨਾਲ ਜਿਹੜਾ ਸਾਡਾ ਵਿਵਾਦ ਛਿੜਿਆ ਹੋਇਆ ਸੀ ਟਾਈਮ ਟੇਬਲ ਦੇ ਸੰਬੰਧ ਦੇ ਵਿੱਚ, 2 ਦਿਨ ਦੇ ਬਾਅਦ ਅੱਜ ਸਾਡੀ CTU ਦੇ ਵੱਲੋਂ ਉਹਨਾਂ ਦੇ ਡਾਇਰੈਕਟਰ ਸਾਹਿਬ ਨੇ ਇੱਕ ਚਿੱਠੀ ਕੱਢੀ ਸਾਡੇ ਡਾਇਰੈਕਟਰ ਸਾਹਿਬ ਨੂੰ, ਜੋ ਸਾਨੂੰ ਸਮਾਂ ਮਿਲਿਆ 6ਵੇਂ ਦੀ 19 ਤਰੀਕ ਮੀਟਿੰਗ ਮਿਲੀ ਆਪਾਂ ਨੂੰ। ਕੋਈ ਵੀ ਪ੍ਰੋਗਰਾਮ ਹੁੰਦਾ, ਕੋਈ ਵੀ ਆਪਾਂ ਨੂੰ ਪ੍ਰੋਗਰਾਮ ਉਲੀਕੇ ਆ ਜਾਂ ਉਹਦਾ ਕੋਈ ਫੈਸਲਾ ਕੁਝ ਵੀ ਆ, ਉਹ ਟੇਬਲ ਟੋਕ ਹੀ ਹੁੰਦਾ, ਟੇਬਲ ਤੇ ਬੈਠ ਕੇ ਹੀ ਮੀਟਿੰਗ ਹੁੰਦੀ ਹੈ। ਜੋ ਟਾਈਮ ਟੇਬਲ ਸੰਬੰਧ ਦੇ ਵਿੱਚ 2 ਦਿਨ ਅਸੀਂ mohali ਆਪਣਾ ਬੱਸ ਸਟੈਂਡ ਚਲਾਇਆ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਸਾਨੂੰ ਸਾਡੇ ਡਾਇਰੈਕਟਰ ਸਾਹਿਬ ਨੇ ਚਿੱਠੀ ਸਾਡੇ ਕੋਲ ਪਹੁੰਚ ਗਈ। ਜਿਹੜਾ ਅੱਜ ਦਾ ਅਸੀਂ ਪ੍ਰੋਗਰਾਮ ਸੀ ਉਹ ਅਸੀਂ ਪੋਸਟਪੋਨ ਕਰਦੇ ਹਾਂ ਔਰ ਅਸੀਂ ਇੱਕ ਡਾਇਰੈਕਟਰ ਸਾਹਿਬ ਨੂੰ ਆਪਣੇ ਨੂੰ ਨੋਟਿਸ ਵੀ ਦਿੱਤਾ, ਅਗਰ ਜਿਹੜਾ ਸਾਡਾ ਇਹ ਪ੍ਰੋਗਰਾਮ ਸੀ ਟਾਈਮ ਟੇਬਲ ਦਾ ਤੇ ਕਾਊਂਟਰ 1 ਦਾ ਤੇ ਜਿਹੜੀ ਪਰਚੀ ਦੇ ਸੰਬੰਧ ਦੇ ਵਿੱਚ ਇਹ ਅਸੀਂ ਪ੍ਰੋਗਰਾਮ ਉਲੀਕੇ ਸੀ, ਅਗਰ ਉਹਦਾ 19 ਤਰੀਕ ਨੂੰ ਹੱਲ ਨਾ ਨਿਕਲਿਆ ਸਹੀ ਤਰੀਕੇ ਨਾਲ, 20 ਤਰੀਕ ਨੂੰ ਦੁਪਹਿਰ ਰਾਤ 12 ਵਜੇ ਤੋਂ ਬਾਅਦ ਇਹ ਪ੍ਰੋਗਰਾਮ ਸਟੈਂਡ ਕੀਤਾ ਜਾਊਗਾ।
ਕੋਈ ਵੀ ਗੱਡੀ CTU ਦੀ ਪੰਜਾਬ 'ਚ ਨਹੀਂ ਆਊਗੀ, ਰੋਡਵੇਜ਼ ਦੀ ਗੱਡੀ chandigarh ਨਹੀਂ ਜਾਊਗੀ। ਅਗਰ ਕੋਈ ਵੀ ਗੱਲਬਾਤ ਹੁੰਦੀ ਹੈ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਨਿਰੋਲ CTU ਦੀ ਹੋਊਗੀ ਜਾਂ ਪੰਜਾਬ ਦੇ ਜਿੰਨੇ ਸਾਡੇ ਅਧਿਕਾਰੀ, ਉੱਚ ਅਧਿਕਾਰੀ ਹੈ, ਉਹਨਾਂ ਦੀ ਹੋਊਗੀ। ਅੱਜ ਅਸੀਂ ਇਹ ਪ੍ਰੋਗਰਾਮ ਆਪਦਾ ਪੋਸਟਪੋਨ ਕਰਕੇ ਗੱਡੀਆਂ ਅਸੀਂ chandigarh ਆਪਣੀਆਂ ਭੇਜ ਦਿੱਤੀਆਂ। ਸਰਵਿਸ ਜਿਵੇਂ ਸੀ ਉਵੇਂ ਹੀ ਚੱਲਦੀ ਹੈ, ਚੱਲਦੀ ਕਰ ਦਿੱਤੀ ਹੈ।